ਸਾਡੇ ਜ਼ਿਮੀਂਦਾਰਾਂ ਦੇ ਦਿਨ ਹੁੰਦੇ ਨੇ ਨਾ ਕੁੱਲ ਮਿਲਾ ਕੇ, ਇਹ ਤੁਸੀਂ ਐਂ ਹਿਸਾਬ ਲਾ ਲਓ ਵੀ ਸਾਰੇ ਸਿਆਲ ਦਾ ਖਾਧਾ ਪੀਤਾ ਜਿੰਨਾ ਭੋਗਾਂ ਦਾ, ਖੰਡ ਪਾਟਾਂ ਦਾ ਹੁੰਦਾ, ਐਥੇ ਆ ਕੇ ਨਿਕਲਦਾ। ਜਿਹੜੀ ਗੋਗੜ ਵਧੀ ਹੁੰਦੀ ਹੈ, ਐਥੇ ਆ ਕੇ ਨਿਕਲਦੀ ਹੈ ਬਿਲਕੁਲ। ਹੂੰ ਤੇ ਉਹੀ ਗੱਲ ਗੇਲੇ ਦੀ ਹੈ। ਪਹਿਲਾਂ ਲੈ ਕੇ ਗੰਦੀ ਜੀ ਸਕੂਟਰੀ ਇੱਧਰੋਂ ਆ ਗਿਆ ਤਾਂ ਵੀ ਮੇਰੇ ਕੋਲੇ ਆ ਕੇ ਖੜ੍ਹ ਜਾਂਦਾ, ਇੱਧਰੋਂ ਆ ਗਿਆ ਤਾਂ ਵੀ ਮੇਰੇ ਕੋਲੇ ਆ ਕੇ ਖੜ੍ਹ ਜਾਂਦਾ, ਇੱਧਰੋਂ ਆ ਗਿਆ ਮੇਰੇ ਕੋਲੇ ਖੜ੍ਹ ਗਿਆ। ਆ ਕੇ ਪਤਾ ਮੈਨੂੰ ਕੀ ਕਹਿੰਦਾ ਹੁੰਦਾ? ਕਹਿੰਦਾ ਜਿੰਨਾ ਚਿਰ ਮੈਂ ਤੇਰੇ ਕੋਲੇ ਪੰਜ ਚਾਰ ਗੇੜੇ ਨਾ ਲਾਵਾਂ, ਮੈਂ ਤੈਨੂੰ ਦੇਖਾਂ ਨਾ, ਮੈਨੂੰ ਸਬਰ ਜਿਹਾ ਨਹੀਂ ਆਉਂਦਾ। ਤੇ ਹੁਣ ਤਿੰਨ ਦਿਨ ਹੋ ਗਏ ਬਾਰ 'ਚ ਢੇਰੀਆਂ ਲਾਈਆਂ ਪਈਆਂ ਨੇਗੀਆਂ। ਹੁਣ ਮੈਂ ਗੇਲੇ ਨੂੰ ਭਾਲਦਾ ਤੇ ਗੇਲਾ ਵੀਰ ਜੀ ਹੁਣ ਮੈਨੂੰ ਨਹੀਂ ਭਾਉਂਦਾ। ਭਾਜੀ ਕਿੱਥੇ ਹੋ ਤੁਸੀਂ? ਔਖਾ ਹੋ ਗਿਆ ਕੁੱਲ ਮਿਲਾ ਕੇ, ਦਰਸ਼ਨ ਦਿਓ ਹੁਣ ਤੁਸੀਂ ਆ ਕੇ ਮੇਰੇ ਹਿਸਾਬ ਨਾਲ।